ਅ 17 18 ਦੀ ਰਾਤ ਦੇ ਜਿਹੜਾ ਵਕੂ ਹੈਗਾ ਸੀ ਸਦਰ ਹਿਆਰਪੁਰ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਕਿ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ ਇਹਦਾ ਨਾਮ ਹੈਗਾ ਸੀਗਾ ਗੁਰਿੰਦਰ ਔਰ ਇਹਦੇ ਭਤੀਜੇ ਨੇ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ ਜਿਹੜਾ ਅਮਨ ਸੰਧੂ ਨਾਂ ਦਾ ਸੀਗਾ ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ ਇਹਨਾਂ ਦੀ ਕੋ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਕਿਊਟ ਸੀ ਆਪਣੇ ਚਾਚੇ ਦੇ ਨਾਲ ਫੋਟੋ ਕਰਨ ਦੇ ਹੰਦ ਅੱਰੀਆ 17-18 ਦੀ ਰਾਤ ਦੇ ਇਹ ਜਿਹੜਾ ਵਕੂ ਹੈਗਾ ਸੀ ਸਦਰ ਹੁਸ਼ਿਆਰਪੁਰ ਦੇ ਵਿੱਚ ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ ਕਿ ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ ਐਸਐਚਓ ਸਦਰ ਸੋਮਨਾਥ ਜੀ ਡੀਐਸਪੀ ਸਿਟੀ ਦੀਪਕਰ ਜੀ ਉਤੇ ਮੂਵ ਹੋਏ ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉਤੇ ਮੂਵ ਹੋਈਆਂ ਔਰ ਇਮੀਡੀਏਟਲੀ ਉਹਦੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮਵਾਲ ਪਿੰਡ ਤੋਂ ਇਹਦਾ ਨਾਂ ਹੈਗਾ ਸੀਗਾ ਸੰਤ ਵਿਰਿੰਦਰ ਵਿਰਿੰਦਰ ਔਰ ਇਹਦੇ ਭਤੀਜੇ ਨਹੀਂ ਹੀ ਇਹਦਾ ਮਰਡਰ ਕਰ ਦਿੱਤਾ ਸੀਗਾ ਜਿਹੜਾ ਅਮਨ ਸੰਧੂ ਨਾਂ ਦਾ ਸੀਗਾ ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ ਇਹਨਾਂ ਦੀ ਕੋਈ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਸੀ ਆਪਣੇ ਚਾਚੇ ਦੇ ਨਾਲ ਔਰ ਇਹਨੇ ਰਾਤ ਨੂੰ ਡਰਿੰਕ ਕੀਤੀ ਹੋਈ ਸੀਗੀ ਔਰ ਡਰਿੰਕ ਗਰਾਨ ਹੀ ਇਨੇ ਇਨਨੀ ਕਿ ਜਿਆਦਾ ਉਹਨੂੰ ਕੁੱਟਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ ਐਫ ਆਰ ਨੰਬਰ ਦਰਜ ਕੀਤੀ 174 113 ਬੀ ਐਨ ਐਸ ਦੇ ਵਿੱਚ ਜਿਹੜੀ ਇਕਵਲ 302 ਹੈਗੀ ਹੈ ਔਰ ਇਸ ਦੋਚੀ ਨੂੰ ਅਰੈਸਟ ਕੀਤਾ ਔਰ ਜਿਹੜਾ ਇਹਨੇ ਮਾਰਦਾ ਚ ਵਰਤਿਆ ਵੈਪਨ ਸੀਗਾ ਡੰਡਾ ਮੋਟਾ ਹੈਗਾ ਜਿਹੜਾ ਉਹ ਜਿਹਦੇ ਨਾਲ ਇਹ ਵਾਰਦਾਤ ਦੀ ਕਿਸੇ ਹੋਰ ਕਵਰ ਕੀਤਾ ਔਰ ਪਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ ਹਾਲੇ ਚੱਲ ਰਹੀ ਹੈ। ਤੇ ਇਹਦੇ ਜਿਹੜੇ ਮਾਰਗ ਦੇ ਖਰਚਲ ਗਈ ਨਾ ਕਿ ਤੇ ਉਤੋਂ ਚਲਾ ਗਿਆ ਸੀਗਾ ਨੀ ਨਹੀਂ ਕੋਈ ਹੋ ਜਾ ਕੇ ਇਸ ਨਹੀਂ ਹੈਗਾ ਔਰ ਜਿਹੜੀ ਇਹਦੀ ਰੈਪਿਊਟੇਸ਼ਨ ਆ ਮਹੱਲੇ ਦੇ ਵਿੱਚ ਇਹ ਡ੍ਰਿੰਕਰ ਹੈਗਾ ਸ਼ਰਾਬ ਚੂਪ ਪੀਂਦਾ ਆਦੀ ਹੈਗਾ ਔਰ ਉਸ ਦਿਨ ਵੀ ਇਹਨੇ ਪਹਿਲਾਂ ਇਹਨਾਂ ਦਾ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੋਈ ਸੀ ਪਰੰਤੂ ਇਹਨੇ ਆਪਣਾ ਹਿੱਸਾ ਵੇਚ ਚੁੱਕਾ ਸੀ ਉਹ ਜੀ ਇਹਨਾਂ ਦੀ ਡਿਸਪੂਟ ਸੀਗਾ ਇਹ ਆਪਣਾ ਕਹਿੰਦਾ ਸੀ ਮੇਰਾ ਹੋਰ ਹਿੱਸਾ ਬਣਦਾ ਜਿਹੜਾ ਮਰਦਾ ਲੜਕਾ ਉਹਦੀ ਪੈਣੇ ਚਾਲ ਹੈ ਮੇਰੇ ਭਰਾ ਨੇ ਮਾਰਿਆ ਜਾਂ ਸੀ ਪ੍ਰਾਣ ਮਰਵਾਇਆ ਜਾਂ ਮੈਂ ਮੈਂ ਤੁਹਾਨੂੰ ਉਹ ਨਹੀਂ ਕਿਹਾ ਨਾ ਵੀ ਹੱਲੇ ਇੱਕ ਬੰਦਾ ਅਸੀਂ ਰਿਸਟ ਕੀਤਾ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਕੋਈ ਵੀ ਹੋਵੇ ਭਰਾ ਹੋਵੇ ਕੋਈ ਹੋਵੇ ਉਹ ਇਹਦੇ ਵਿੱਚ ਬੁੱਕ ਹੋਊਗਾ ਸ ਮਾਰਿਆ ਤੇ ਚੀਜ਼ ਨਾ ਡੰਡੇ ਦੇ ਨਾਲ ਮਾਰਿਆ ਸੀ ਉਹ ਜਿੱਦਾਂ ਮੋਟਾ ਨਹੀਂ ਹੁੰਦਾ ਬਾਲਾ ਟਾਈਪ ਆ ਜਿਸ ਤਰ੍ਹਾਂ ਮੋਟਾ ਡਾਂਗ ਪਈ ਹੈ ਇਹ ਇਦੇ ਨਾਲ ਹੀ ਕੁੱਟ-ਕੁੱਟ ਕੇ ਉਹਨੇ ਉਹਨਾਂ ਚਾਰ ਨੂੰ ਮਾਰੀ ਗਿਆ ਡੱਟੇ ਜਿੰਨਾ ਚਿਰ ਉਹਦੀ ਬੇਹੋਸ਼ ਨਹੀਂ ਹੋ ਗਿਆ ਜਾਂ ਡੈੱਥ ਹੋ ਗਈ। ਪਰ ਲੱਗਦਾ ਕਿ ਬਾਅਦ ਦੇ ਨਾਲੇ ਨਸ਼ਾ ਕਰਾ ਬਸ ਪਨੀ ਨਸ਼ਾ ਕਰਾਇਆ। ਇਹ ਹੱਲੇ ਤੱਕ ਸਾਡੇ ਕੋਲ ਦੇਖੋ ਰਿਮਾਂਡ ਤੇ ਹੈਗਾ। ਜੇ ਗੂਜਾ ਨਸ਼ਾ ਕਰਦਾ ਹੁੰਦਾ ਹੁਣ ਨੂੰ ਲੱਗ ਜਣਾ ਹੀ ਪਤਾ ਰਿੰਗ ਕਰਦਾ।